ਸਤਿ ਸ਼੍ਰੀ ਅਕਾਲ ਜੀ। ਚੈਨਲ Sada Virsa ਤੇ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰੋ। ਹਾਜ਼ਰ ਹਾਂ ਮਾਮੀ ਨੂੰ ਪਾਈਆਂ ਜਾਣ ਵਾਲੀਆਂ ਬੋਲੀਆਂ ਲੈ ਕੇ। ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਨੂੰ ਆਈ, ਗੱਡਾ ਜਵਾਕਾਂ ਦਾ, ਲੱਡੂ ਖਾਣ ਨੂੰ ਲਿਆਈ, ਗੱਡਾ ਜਵਾਕਾਂ ਦਾ, ਲੱਡੂ ਖਾਣ ਨੂੰ ਲਿਆਈ, ਗੱਡਾ ਜਵਾਕਾਂ ਦਾ। ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਨੂੰ ਆਈ, ਨੀ ਭਰਿਆ ਪਤੀਲਾ ਪੀ ਗਈ ਦਾਲ ਦਾ। ਭਰਿਆ ਪਤੀਲਾ ਪੀ ਗਈ ਦਾਲ ਦਾ, ਰੋਟੀਆਂ ਦੀ ਥਈ ਮੁਕਾਈ, ਜਾ ਕੇ ਆਖੇਂਗੀ ਛੱਕਾਂ ਪੂਰ ਕੇ ਆਈ, ਜਾ ਕੇ ਆਖੇਂਗੀ ਛੱਕਾਂ ਪੂਰ ਕੇ ਆਈ, ਜਾ ਕੇ ਆਖੇਂਗੀ। ਮਾਮੀ ਖੰਡ ਦਾ ਖੇਡਣਾ ਚੱਕ ਕੇ ਲੈ ਗਏ ਕਾਂ, ਮਾਮੀ ਖੰਡ ਦਾ ਖੇਡਣਾ ਚੱਕ ਕੇ ਲੈ ਗਏ ਕਾਂ। ਮਾਮੇ ਨੇ ਮਾਮੀ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ। ਮਾਮੇ ਨੇ ਮਾਮੀ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ। ਮਾਮੇ ਨੇ ਮਾਮੀ ਲਾਡਲੀ ਰੱਖੀ। ਮਾਮਾ ਸੌਂ ਗਿਆ ਲੋਈ ਦਾ ਪੱਲਾ ਤਾਣ ਕੇ, ਮਾਮੀ ਨੂੰ ਲੈ ਗਈ ਇੱਲ ਕੁੜੀਓ। ਮਾਮਾ ਸੌਂ ਗਿਆ ਲੋਈ ਦਾ ਪੱਲਾ ਤਾਣ ਕੇ, ਮਾਮੇ ਨੂੰ ਲੈ ਗਈ ਇੱਲ ਕੁੜੀਓ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ। ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ। ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ। ਧੰਨਵਾਦ।